ਸ ਉਹਨਾਂ ਨੂੰ ਵੀ ਇੱਕ ਲਿਖਤੀ ਤੌਰ ਤੇ ਅਰਜੀ ਦੇਣ ਆਏ ਆ ਕਿ ਜੋ ਗਲਤੀਆਂ ਹੋਈਆਂ ਉਹਨਾਂ ਦੇ ਸਾਨੂੰ ਕਿਵੇਂ ਗੱਲ ਲਈ ਅਸੀਂ ਆਏ ਸੁਭਾ ਮੈਂ ਸਮਝਦਾ ਕਿ ਫਿਰ ਅੰਗੇ ਜਹੇਦਾਰ ਜੀ ਨੇ ਫਿਰ ਕਿੰਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਉਹਨਾਂ ਹੀ ਗੱਲਬਾਤ ਹੋਈ ਉਹ ਕਹਿੰਦੇ ਮੈਨੂੰ ਕਿਸੇ ਨੇ ਹਲੇ ਅਪਰੋਚ ਨਹੀਂ ਕੀਤਾ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਦੇ ਦੇਖੋ ਅੱਜ ਤਾਂ ਸਿਰਫ ਅਸੀਂ ਇਹ ਅਰਜੀ ਦੇ ਕੇ ਪਹਿਲਾਂ ਮਾਫੀ ਲੈ ਕੇ ਗੁਰੂ ਤੋਂ ਗੁਰੂ ਦੇ ਪੰਥ ਤੋਂ ਕਿਉਂਕਿ ਗੁਰੂ ਤੇ ਗੁਰੂ ਪੰਥ ਨਾਰਾਜ ਆ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸਾਡੀ ਪਾਰਟੀ ਨਾਲ ਜਿਸ ਕਰਕੇ बार-बार गुरु ਦਾ ਪੰਥ ਫਤਵਾ ਉਲਟ ਦੇ ਰਿਹਾ ਸੋ ਇਸ ਲਈ ਅਸੀਂ ਉਹ ਪਹਿਲਾਂ ਖੀਵਾ ਮੰਗਾਗੇ ਫਿਰ ਗੁਰੂ ਤੋਂ ਸਮੱਤ ਤੇ ਸ਼ਕਤੀ ਦੀ ਅਰਦਾਸ ਕਰਕੇ ਸ਼ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਜੋ ਵੀ ਵਿਵਤ ਵਿਧੀ ਆ ਉਹਦੇ ਲਈ ਅਸੀਂ ਵਿਦਵਾਨਾਂ ਕੋਲ ਵੀ ਮਹਾਂਪੁਰਖਾਂ ਕੋਲ ਵੀ ਜਾਵਾਂਗੇ ਕਹਿੰਦੇ ਹਰ ਪ੍ਰਿੰਸੀਪਲ ਕੋ ਨੇ ਕਿਹਾ ਕਿ ਜੇਕਰ ਮੇਰੇ ਤੱਕ ਪਹੁੰਚ ਕਰਦੇ ਤਾਂ ਮੈਂ ਵਿਚਾਰ ਕਰਦਾ ਜ਼ਰੂਰ ਜਾਵਾਂਗੇ ਸਾਰਿਆਂ ਕੋਲ ਜਾਵਾਂਗੇ ਜਿਹੜਾ ਵੀ ਸ਼ਰੋਮਣੀ ਅਕਾਲੀ ਦਲ ਨੂੰ ਤਕੜਾ ਮਜ਼ਬੂਤ ਕਰਨ ਲਈ ਯੋਗਦਾਨ ਪਾ ਸਕੇਗਾ ਉਦੇ ਤੱਕ ਜਰੂਰ ਪਹੁੰਚ ਕਰਾਂਗੇ ਪਰ ਉਸ ਤੋਂ ਪਹਿਲਾਂ ਅਸੀਂ ਮਾਫੀ ਲੈ ਕੇ ਫੇਰ ਹੀ ਤੁਰਾਂਗੇ ਉਹਨਾਂ ਕਹਿੰਦੇ ਆਕਾਲ ਤੱਕ ਦੋ ਪਾਰ ਹੋਣਾ ਲਫੇ ਲੱਗ ਗਿਆ ਬਾਗੀ ਧੜਾ ਦੇਖੋ ਮੈਂ ਸਮਝਦਾ ਸਾਸੀ ਭਗਾ ਨਾ ਬਾਗੀਆਂ ਨਾ ਬਗਾਵਤਾ ਅਸੀਂ ਤਾਂ ਬਲਕੇ ਸ੍ਰੀ ਅਕਾਲ ਤੱਕ ਸਭ ਤੇ ਪੇਸ਼ ਹੋਣਾ ਬਾਗੀ ਆ ਸ੍ਰੀ ਅਕਾਲ ਤੱਕ ਸਾਹਿਬ ਤੇ ਜਾ ਕੇ ਮਾਫੀ ਮੰਗਣੀ ਬਾਗੀ ਆ ਸ੍ਰੀ ਅਕਾਲ ਤੱਕ ਸਾਹਿਬ ਤੋਂ ਅ ਗੁਰੂ ਅੱਗੇ ਗੁਰੂ ਪੰਥ ਅੱਗੇ ਅਰਦਾਸ ਕਰਨਾ ਕਿ ਸਮਰੱਥ ਤੇ ਸ਼ਕਤੀ ਵਖਸੇ ਗੁਰੂ ਤੇ ਗੁਰੂ ਦਾ ਪੰਥ ਅੱਗੇ ਤੋਂ ਗਲਤੀਆਂ ਨਾ ਹੋਣ ਅੱਗੇ ਤੋਂ ਪਾਰਟੀ ਤਾਕਰੀ ਮਜ਼ਬੂਤ ਹੋਵੇ ਇਹ ਕੋਈ ਬਾਗੀ ਪਣਾ ਸੋ ਮੈਂ ਸਮਝਦਾ ਪ੍ਰੈਸ ਤੇ ਮੀਡੀਆ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਬਾਗੀ ਤਾਂ ਉਹ ਨੇ ਦੇਣਾ ਕੋਈ ਪਾਰਟੀ ਦੇ ਮਤਲਬ ਕਮਜ਼ੋਰ ਕਰਨ ਲਈ ਜਾਏਗਾ ਅਸੀਂ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਾ ਰਹੇ ਹਾਂ ਜਿਸ ਨੂੰ ਸਭ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਕਿ ਕੱਲ੍ਹ ਕੱਲ ਦਾ ਦੋ ਪਾਰ ਹੋਣਾ ਬਹੁਤ ਵੱਡੀ ਗੱਲ ਹੈ ਬੰਦ ਕਮਰੇ ਚ ਬੈਠ ਕੇ ਗੱਲ ਸਾਰੀ ਜਿਹੜੀ ਸੁਝਾ ਲੈਣ ਜਿਹਨੇ ਕਿਹਾ ਇਹ ਗਿਆਨੀ ਹਰਪ੍ਰੀਤ ਸਿੰਘ ਨੇ ਨਹੀਂ ਉੱਤ ਚਲੋ ਅਸੀਂ ਤਾਂ ਅੱਜ ਤੱਕ ਕੋਈ ਪਾਰਟੀ ਨਹੀਂ ਹਾਂ ਅੱਜ ਤੱਕ ਸਿਰਫ ਅਸੀਂ ਇੱਕ ਕਿਸਮ ਦੀ ਹਰਜੀ ਜਾਂ ਜਾਂਚੀਵਾ ਜਾਂਚ ਕ ਲਈ ਜਾ ਰਹੇ ਹਾਂ ਇਹ ਤਾਂ ਬਹੁਤ ਤਾਂ ਕੁਛ ਨਹੀਂ ਪਾਲੀ ਪਾਤੇ ਅੰਦੇ ਲਈ ਨਹੀਂ ਮੰਨਦੀ ਜਿੱਤੇਦਾਰ ਜੀ ਉਹਨਾਂ ਤੋਂ ਪਰ ਫੇਰ ਵੀ ਤੁਸੀਂ ਅੱਜ ਜਿਹੜੀਆਂ ਨਹੀਂ ਗੱਲਾਂ ਕਰ ਰਹੇ ਹੋ ਸੋ ਮੈਂ ਸਮਝਦਾ ਇਹ ਤੇ ਮਿਲ ਮਲਾਉਣ ਲਈ ਤਾਂ ਗੱਲੇ ਨਹੀਂ ਅਸੀਂ ਤਾਂ ਕਿਤੇ ਨਾ ਕਿਤੇ ਗੁਰੂ ਦਾ ਖਾਲਸਾ ਗੁਰੂ ਤੇ ਗੁਰੂ ਦਾ ਪੰਥ ਸਾਡੇ ਤੋਂ ਨਾਰਾਜ਼ ਹੈ ਤਾਂ ਹੀ ਬਾਰ-ਬਾਰ ਫਤਵਾ ਅਕਾਲੀ ਦਲ ਦੇ ਉੱਤੇ ਦਿੱਤਾ ਜਾ ਰਿਹਾ ਸੋ ਉਹਦੇ ਲਈ ਉਹ ਅਸੀਂ ਤਾਂ ਜੋ ਗਲਤੀਆਂ ਹੋਈਆਂ ਪਿੱਛੇ ਜੋ ਕਮੀਆਂ ਰਹੀਆਂ ਪਿੱਛੇ ਉਹਨਾਂ ਨੂੰ ਦੂਰ ਕਰਨ ਲਈ ਮਹਲਾ ਗੁਰੂ ਅੱਗੇ ਅਰਦਾਸ ਕਰਨੀ ਆ ਕਿ ਸਮਤ ਵਕਸ਼ੇ ਗੁਰੂ ਸਾਨੂੰ ਸ਼ਕਤੀ ਦੇ ਮੰਗ ਕੀਤੀ ਜਾਏਗੀ ਕਿ ਕਾ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਵੀ ਜਿਹੜੀ ਪੰਥਕ ਰਵਾਇਤਾ ਮੁਤਾਬਕ ਕਾਰਵਾਈ ਹੋਵੇ। ਦੇਖੋ ਇਹ ਤਾਂ ਅਸੀਂ ਜੋ ਪਿੱਛੇ ਗਲਤੀਆਂ ਹੋਈਆਂ ਉਹਨਾਂ ਅਸੀਂ ਆਪਣੀ ਗਲਤੀ ਦੀ ਮਾਫੀ ਮੰਗਣ ਆਏ ਆ। ਕਿਸੇ ਨੇ ਮੰਗਣੀ ਆ ਜਾਂ ਨਹੀਂ ਮੰਗਣੀ ਇਹ ਉਤੇ ਡਿਪੈਂਡ ਕਰਦਾ। ਮੇਰੇ ਕੋਈ ਨਹੀਂ ਮੰਗੀ ਗਈ ਮਾਫੀ ਪਹਿਲਾਂ ਵੀ ਮੰਗ ਸਕਦੇ ਸੀਗੇ ਕਾਫੀ ਸਮਾਂ ਹੋ ਗਿਆ ਇੰਨੇ ਸਮੇਂ ਤੋਂ ਬਾਅਦ ਅੱਜ ਹੀ ਕਿਉਂ ਆਇਆ। ਜਦੋਂ ਇਹੀ ਤਾਂ ਅਸੀਂ ਗੱਲ ਕਰਨ ਆਏ ਆ ਅਸੀਂ ਤਾਂ ਕਹਿਣ ਆਏ ਆ ਵੀ ਪਹਿਲਾਂ ਜੇ ਜੇ ਪਹਿਲਾਂ ਮੰਗੀ ਹੁੰਦੀ ਤਾਂ ਗੁਰਦਾ ਖਾਲਸਾ ਨਾਰਾਜ਼ ਹੁੰਦਾ ਪਰ ਤੁਸੀਂ ਵੀ ਉਸ ਟਾਈਮ ਹਿੱਸੇਦਾਰ ਸੀਗੇ ਉਦੋਂ ਕਿਉਂ ਨਹੀਂ ਤਾਹੀਂ ਤਾਂ ਅਸੀਂ ਆਏ ਆ ਤਾਹੀਂ ਤਾਂ ਅਸੀਂ ਕਹਿਣ ਆਏ ਆ ਵੀ ਅਸੀਂ ਉਦੋਂ ਮੰਗ ਉਹਦੋਂ ਕਿਉਂ ਨਹੀਂ ਹੋਲੇ ਇੱਕ ਵੀ ਸਮਾਂ ਹੋ ਗਿਆ ਨਾ ਗੱਲ ਤੇ ਅਸੀਂ ਸਾਤੋਂ ਜਿਹੜੀ ਹੋਈ ਆ ਉਹਦੀ ਤਾਂ ਮਾਫੀ ਮੰਗਨੀ ਆ ਹੋਰ ਕੋਈ ਜੇਕਰ ਸੀਟਾ ਨਹੀਂ ਆਇਆ ਸਾਡੀ ਖਾਤ ਵੀ ਕਾਰਵਾਈ ਹੋਣੀ ਚਾਹੀਦੀ ਜੇ ਜਿਨ੍ਹਾਂ ਨਾਲ ਇਹ ਤਾਂ ਉਹਦੇ ਡਿਮੈਂਡ ਕਰਦਾ ਨਾ ਇਹ ਤਾਂ ਉਹਦੇ ਡਿਮੈਂਡ ਕਰਦਾ ਮੈਨੂੰ ਤਾਂ ਮਾਫੀ ਮੰਗਨੀ ਨਹੀਂ ਕਰਨੀ ਇਹਦੇ ਵਿੱਚ ਜ਼ਿਆਦਾ ਦੇਰ ਹੋ ਗਈ ਅੱਜ ਹੋਰ ਕੋਈ ਨਹੀਂ ਅੱਜ ਸਿਰਫ ਪਿਛਲੇ ਸਮੇਂ ਵਿੱਚ ਉਹਨਾਂ ਦੀ ਅਸੀਂ ਮਾਫੀ ਮੰਗਦੇ। ਕਿ ਲੱਗਦਾ ਜੀ ਸਾਫ ਦਾ ਜਥੇਦਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਵੱਲੋਂ ਉਸ ਸਮੇਂ ਜਿਹੜੀਆਂ ਮਾਫੀਆਂ ਦਿੱਤੀਆਂ ਗਈਆਂ। ਨਹੀਂ ਅਸੀਂ ਚਿੱਠੀ ਅਸੀਂ ਅੱਜੇ ਚਿੱਠੀ ਲਿਖੀ ਆ ਉਹ ਚਿੱਠੀ ਤੁਹਾਨੂੰ ਜਾਰੀ ਕਰ ਦਾਂਗੇ। ਜੋ ਜੋ ਗਲਤੀਆਂ ਹੋਈਆਂ ਪਿੱਛੇ ਜਿਨ੍ਹਾਂ ਦੀ ਅਸੀਂ ਕਹਿੰਦੇ ਆ ਵੀ ਗਲਤੀਆਂ ਹੋਈਆਂ। ਉਹ ਮੰਨਦੇ ਆ ਕਿ ਜਾਣਨ ਜਾਣੇ ਕੀ ਤੁਹਾਨੂੰ ਪਤਾ ਕੀ ਕਿਹੜੇ ਜਾਣੇ ਜਾਣੇ ਸੀ ਉਹ ਅਸੀਂ ਲਿਖਤੀ ਅੱਜ ਆ ਕੇ ਕਰਦੇ ਆਂ ਜੀ ਬਾਕੀ ਗੱਲ। ਅਸੀਂ ਆ ਕੇ ਦੇ ਰਹੇ ਆਂ। ਗੱਲ اللي ਅਸੀਂ ਲਿਖਤੀਆਂ ਉਹ ਲਿਖਤੀਆਂ ਚਿੱਠੀ ਚ ਚਿੱਠੇ ਲਿਖਤੀਆਂ ਚਿੱਠੀ ਜਾਰੀ ਕਰਦੇ ਜਿਹੜੀਆਂ ਗਲਤੀਆਂ ਹੋਈਆਂ ਉਹ ਚਿੱਠੀ ਚ ਅਸੀਂ ਲਿਖਤੀਆਂ ਤੇ ਉਹਨਾਂ ਦਾ ਜ਼ਿਕਰ ਕੀਤਾ ਸੀ ਵਿਸ਼ੇਸ਼ ਤੌਰ ਤੇ ਇਹ ਅੱਗੇ ਕੀ ਕਰਨਾ ਹੈ ਜਾਇਦਾਰ ਸਾਹਿਬ ਤੇ ਡਿਪੈਂਡ ਕਰਦਾ ਆਈਡੀ ਥੱਲੇਗਾ ਆਈਡੀ ਥੱਲੇਗਾ ਜਿਵੇਂ ਕਹਿੰਦੇ ਦੇ ਰਾਏ درست ਆਏ ਤੇ ਮਲ ਜੇ ਦੇਰੀ ਹੋਈ ਆ ਤਾਂ ਹੀ ਤਾਂ ਬਾਰ ਬਾਰ ਨੁਕਸਾਨ ਉਠਾਉਣਾ ਪਿਆ ਪਾਰਟੀ ਨੂੰ ਇਹ ਵੀ ਦੱਸੋ ਨਾਂ ਦੱਸੋ ਕਿਹੜੇ ਕਿਹੜੇ ਬੰਦੇ ਮਾਫੀ ਇਹ ਦੋਨੋਂ ਚਿੱਠੀ ਦੇ ਵਿੱਚ ਅਸੀਂ ਸਾਰਾ ਲਿਖ ਇਹ ਚਿੱਠੀ ਦੇ ਵਿੱਚ ਅਸੀਂ ਸਾਰਾ ਲਿਖ